ਸਤਿ ਸ਼੍ਰੀ ਅਕਾਲ ਦੋਸਤੋ, ਤੇ ਦੋ ਸੌ ਉਨਤਾਲੀ ਰੁਪਏ ਖਰਚੋ ਤੇ ਲੋਕਾਂ ਦੀਆਂ ਧੀਆਂ ਭੈਣਾਂ ਤੁਹਾਡੇ ਘਰ ਨੱਚਣ ਆਉਣਗੀਆਂ, ਜਿੰਨੀਆਂ ਮਰਜ਼ੀ ਨੱਚਦੀਆਂ ਵੇਖੋ। ਦੋ ਸੌ ਉਨਤਾਲੀ ਰੁਪਈਆਂ ਦੇ ਵਿੱਚ ਸਕੀਮ ਲੈ ਕੇ ਆਇਆ ਵਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੈਂ ਦੱਸਦਾ ਵਾਂ, ਤੁਸੀਂ ਸਿਰਫ ਦੋ ਸੌ ਉਨਤਾਲੀ ਰੁਪਏ ਖਰਚਣੇ ਤੇ ਪੂਰਾ ਮਹੀਨਾ ਲੋਕਾਂ ਦੀਆਂ ਧੀਆਂ ਭੈਣਾਂ ਨੱਚਦੀਆਂ, ਲੋਕਾਂ ਦੀਆਂ ਬਹੂ ਬੇਟੀਆਂ ਨੱਚਦੀਆਂ ਵੇਖੋ। ਤੇ ਜੇ ਤੁਹਾਡਾ ਦਿਲ ਕਰੇ ਤੇ ਉਹਨਾਂ ਨੂੰ ਕਹਿ ਵੀ ਸਕਦੇ ਵੀ ਤੁਸੀਂ ਬੜੀਆਂ ਸੋਹਣੀਆਂ ਲੱਗਣ ਦੀਆਂ ਜੇ, ਬੜੀਆਂ ਪਿਆਰੀਆਂ ਲੱਗਦੀਆਂ ਜੇ, ਆਈ ਲਵ you, ਤੁਹਾਨੂੰ ਕੁਝ ਨਹੀਂ ਕਹਿਣਗੀਆਂ। ਤੇ ਇਹ ਬਸ ਤੁਸੀਂ ਦੋ ਸੌ ਉਨਤਾਲੀ ਦਾ ਰਿਚਾਰਜ ਕਰਾਉਣਾ, ਕਿਸੇ ਵੀ ਕੰਪਨੀ ਦਾ ਹੋਵੇ, ਇੰਸਟਾਗ੍ਰਾਮ ਫੇਸਬੁੱਕ ਖੋਲ੍ਹ ਲਓ ਤੇ ਵੇਖਿਓ ਲੋਕਾਂ ਦੀਆਂ ਧੀਆਂ ਭੈਣਾਂ ਉੱਥੇ ਤੁਹਾਨੂੰ ਨੱਚ ਕੇ ਤੁਹਾਡਾ ਮਨੋਰੰਜਨ ਕਰਦੀਆਂ। ਸਾਡੇ ਪੰਜਾਬ ਦੀਆਂ ਧੀਆਂ, ਗੱਲ ਚੁਭੂਗੀ ਪਰ ਸੱਚ ਆ। ਬਸ ਕੀ ਆ ਜੀ, ਕੀ ਆ ਜੀ ਵੀ ਜਿਹੜੇ ਹੈਗੇ ਨਾ ਅਣਖੀ ਬੰਦੇ ਪਿੰਡਾਂ 'ਚ ਵੀ ਅਸੀਂ ਬੜੇ ਯੇ ਵੋ, ਤੇ ਉਹਨਾਂ ਨੂੰ ਕਹੋ ਵੀ ਆ ਵੇਖੋ ਆਪਣੇ ਨੈਟ, ਆਪਣੀਆਂ ਧੀਆਂ ਭੈਣਾਂ ਵੇਖੋ ਕੀ ਕਰਨ ਦੀਆਂ ਜੀ। ਤੇ ਤੁਸੀਂ ਵੇਖੋ ਕਿੱਦਾਂ ਦਾ ਕਲਯੁਗ ਆ ਗਿਆ ਵਾ। ਤੁਸੀਂ ਕਿਸੇ ਦੀ ਧੀ ਭੈਣ ਨੂੰ ਕਹੋਗੇ ਨਾ ਤੂੰ ਬੜਾ ਸੋਹਣਾ ਨੱਚਣ ਦਈ ਆ, ਉਹ ਅੱਗੋਂ ਕਹੂਗੀ ਧੰਨਵਾਦ, ਤੇ ਅੱਗੇ ਵੀ ਸ਼ੇਅਰ ਕਰਿਓ ਤੇ ਹੋਰ ਲੋਕਾਂ ਨੂੰ ਵੀ ਦੱਸੋ। ਲਓ ਜੀ, ਇਹ ਆ ਕਲਯੁਗ। ਪੰਜਾਬ ਪੰਜਾਬ ਦੀ ਗੱਲ ਕਰਨ ਦੇ ਆਪਾਂ, ਪੰਜਾਬ ਦੀ, ਬਾਹਰ ਤੇ ਛੱਡੋ, ਪੰਜਾਬ ਦੀ। ਤੇ ਲੋਕਾਂ ਨੇ ਕੀ ਕੀਤਾ, ਅੱਗੇ ਨਵੀਂ ਵਿਆਹੀ ਨੂੰ ਕੀ ਆਂਦੇ, ਚੁੱਲ੍ਹੇ ਚਾੜਦੇ ਆ, ਹੁਣ ਨੈੱਟ ਤੇ ਚਾੜਦੇ, ਰੀਲਾਂ ਤੇ ਚਾੜਦੇ ਵੀ ਚੱਲ ਅੱਜ ਚੂੜਾ ਅੱਜ ਪਾਇਆ ਹੀ ਨਾ, ਚੱਲ ਨੱਚੀਏ ਤੇ ਆਪਾਂ ਲੋਕਾਂ ਨੂੰ ਵਿਖਾਈਏ। ਵਾਹ ਜੀ ਵਾਹ, ਤਾੜੀਆਂ। ਅੱਜ ਕੱਲ ਕੀ ਆ, ਪਿਓ ਨੂੰ ਮੋਬਾਈਲ ਫੜਾਇਆ ਹੁੰਦਾ ਤੇ ਧੀ ਅੱਗੇ ਨੱਚਣ ਦੀ ਹੁੰਦੀ, ਤੇ ਪਿਓ ਆਂਦਾ ਵੇਖ ਪੁੱਤ ਕਿੰਨੇ ਕੁ ਲੋਕਾਂ ਨੇ ਵੇਖ ਲਿਆ। ਡੈਡੀ ਬੜੇ ਲੋਕਾਂ ਨੇ ਵੇਖ ਲਿਆ, ਬੜੇ ਲੋਕੀ ਲਾਈਕ ਕਰਨ ਦੇ। ਵਾਹ, ਤਾੜੀਆਂ। ਸੱਸ ਨੂੰ ਮੋਬਾਈਲ ਫੜਾਇਆ ਹੁੰਦਾ ਤੇ ਨੂੰਹ ਨੱਚਣ ਦੀ ਹੁੰਦੀ। ਇਹ ਤੇ ਚਲੋ ਛੱਡੋ, ਘਰ ਵਾਲਾ ਆਪਣੀ ਘਰ ਵਾਲੀ ਦੀ ਵੀਡੀਓ ਬਣਾਉਂਦੇ ਤਾਂ ਐਂ ਕਰ ਐਂ ਕਰ, ਤੇ ਪਿੰਡ ਵਾਲੇ ਪੂਰੇ ਨਜ਼ਾਰੇ ਡੈ ਲੈਣ ਆਉਂਦਾ। ਦੱਸੋ ਯਾਰ, ਮੈਂ ਨਾ ਆਪਾਂ ਪੰਜਾਬ ਦੀ ਗੱਲ ਕਰਦੇ, ਸਾਡਾ ਪੰਜਾਬ, ਸਾਡਾ ਯੂਥ, ਯੂਥ ਦੀ ਗੱਲ ਹੋ ਰਹੀ ਹੈ। ਅੱਗੇ ਕਿਸੇ ਦੀ ਧੀ ਭੈਣ ਦੇ ਵੱਲ ਐ ਵੇਖ ਵੀ ਲੈਣਾ ਨਾ ਤੇ ਲੋਕੀ ਅੱਖਾਂ ਕੱਢ ਦਿੰਦੇ ਹੁੰਦੇ ਸੀ। ਉਹ ਤੋਂ ਪਤਾ ਲੱਗਦਾ ਵੀ ਪਿੰਡ ਦੀ ਇਹ ਨੂੰਹ ਆ, ਧੀ ਆ, ਉਹਨੂੰ ਹੁੰਦਾ ਸੀ ਵੀ ਸਾਡੇ ਬਜ਼ੁਰਗਾਂ ਦੀ ਘੂਰ ਆ, ਚੁੰਨੀ ਲੈ ਕੇ ਲੰਘਣਾ। ਤੇ ਅੱਜ ਕੱਲ੍ਹ ਤੁਰੀਆਂ ਜਾਂਦੀਆਂ ਕਹਿਣਗੀਆਂ ਜੀ ਸਾਡੀ ਰੀਲ ਵੇਖੀ ਜੀ, ਆ ਨੱਚਦੀ ਦੀ ਵੇਖੀ ਜੇ, ਸ਼ੇਅਰ ਕਰ ਦਿਓ। ਲੋਕੀ ਵੀ ਹੁਣ ਸਿਆਣੇ ਗੱਲਾਂ ਕਰਨ ਦੇ ਹੁੰਦੇ ਵੀ ਯਾਰ ਉਹ ਹੋਈ ਜਿਹੜੀ ਨੱਚਦੀ, ਉਹ ਹੋਈ ਜਿਹੜੀ ਨਾ ਟੌਪ ਧੁੰਨੀ ਦੇ ਉੱਤੇ ਪਾਇਆ ਹੁੰਦਾ। ਇਹ ਸਾਡਾ ਪੰਜਾਬ ਆ ਜੀ, ਗੱਲ ਚੁਭੂਗੀ ਪਰ ਸੱਚ ਆ। ਉਹਨਾਂ ਲੋਕਾਂ ਲਈ ਤਾੜੀਆਂ ਜਿਹੜੇ ਆਪਣੀ ਜਨਾਨੀ ਵਿਖਾ ਕੇ ਉਹਨੂੰ ਨਚਾ ਕੇ ਤੇ ਵਿਊ ਲੈ ਰਹੇ ਸਿਰਫ ਥੋੜੇ ਜਿਹੇ ਪੈਸਿਆਂ ਖਾਤਰ, ਉਹਨਾਂ ਲਈ ਤਾੜੀਆਂ। ਉਹਨਾਂ ਪਿਓਆਂ ਲਈ ਤਾੜੀਆਂ ਜਿਹੜੇ ਆਪਣੀ ਧੀਆਂ ਨੂੰ ਮੋਬਾਈਲ ਲੈ ਕੇ ਦੇ ਰਹੇ ਵੀ ਤੁਸੀਂ ਰੀਲਾਂ ਬਣਾਓ ਤੇ ਨੱਚੋ, ਉਹਨਾਂ ਪਿਓਆਂ ਲਈ ਤਾੜੀਆਂ। ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ ਜੀ, ਕਿਹੜੇ ਪਾਸੇ ਸਾਨੂੰ ਪੰਜਾਬ ਨੂੰ ਤੋਰਿਆ ਏ। ਵਾਹ ਜੀ ਵਾਹ। ਕੁਝ ਗਲਤ ਬੋਲ ਗਿਆ ਹੋਵਾਂਗੇ ਤੇ ਮਾਫ ਕਰਿਓ, ਪਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਬੜੇ ਲੋਕਾਂ ਨੂੰ ਇਹ ਗੱਲ ਚੁਭਣੀ ਆ। ਤੇ ਬਾਕੀ ਇਦਾਂ ਦੇ ਮੁੱਦੇ ਤੁਹਾਡੇ ਸਾਹਮਣੇ ਲਿਆਂਦੇ ਲਿਆਉਂਦੇ ਰਵਾਂਗੇ, ਕਿਉਂਕਿ ਇਹ ਵੀ ਨਿੱਕੇ ਨਿੱਕੇ ਮੁੱਦੇ ਆ ਨਾ ਜਿਹੜੇ, ਇਹਨਾਂ ਨੇ ਸਾਡਾ ਬੇੜਾ ਗਰਕ ਕਰ ਦਿੱਤਾ। ਅਸੀਂ ਉੱਥੋਂ ਤੱਕ ਸੋਚ ਕੀ ਖਾਣੀ ਹੈ ਜੇ ਤੇ ਅਸੀਂ ਇੱਥੇ ਹੀ ਮਰ ਗਏ ਆ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।